ਤਰੀਕ ਸੀ ਅੱਜ Sukhbir Singh Badal ਔਰ Bhagwant Mann ਵਾਲੇ ਮਾਮਲੇ 'ਚ ਕੀ ਹੋਇਆ ਹੈਗਾ ਔਰ ਕਿਸ ਤਰ੍ਹਾਂ ਦਾ?
ਉਹਦੇ 'ਚ ਅੱਜ ਸੀ ਜੀ ਸਰਦਾਰ ਭਗਵੰਤ ਸਿੰਘ ਮਾਨ ਨੇ ਅੱਜ ਪੇਸ਼ ਹੋਣਾ ਸੀ, Summon ਉਹਨਾਂ ਨੂੰ ਰਿਸੀਵ ਹੋ ਗਏ ਸੀਗੇ। ਉਹਦਾ ਜਿਹੜਾ ਅਸੀਂ ਰਜਿਸਟਰਡ ਪੋਸਟ ਨਾਲ Summon ਗਏ ਸੀ, ਉਹਦੀ ਡਿਟੇਲ ਕੋਰਟ ਨੂੰ ਦੇਤੀ ਸੀ ਵੀ ਚੌਵੀ ਤਰੀਕ ਨੂੰ, ਚੌਵੀ ਜਨਵਰੀ ਨੂੰ Summon ਉਹਨਾਂ ਦੇ ਜਿਹੜਾ ਦਿੱਤਾ ਐਡਰੈਸ ਆ ਉਹਦੇ ਤੇ ਰਿਸੀਵ ਹੋ ਚੁੱਕਿਆ ਹੈ। ਤੇ ਫਿਰ ਸਰਦਾਰ ਇਕਬਾਲ ਸਿੰਘ ਬੁੱਟਰ ਨੇ ਮੀਮੋ ਆਫ ਅਪੀਅਰੈਂਸ ਦੇ ਕੇ ਉਹਨਾਂ ਵੱਲੋਂ ਹਾਜ਼ਰੀ ਲਵਾਤੀ ਹੈ ਤੇ ਨੈਕਸਟ ਡੇਟ ਜਿਹੜੀ ਹੈ ਉੱਨੀ ਮਾਰਚ ਉਹਨਾਂ ਦਾ ਰਿਟਨ ਸਟੇਟਮੈਂਟ ਜਵਾਬ ਦਾਵਾ ਦੇਣ ਵਾਸਤੇ ਕੋਰਟ ਨੇ ਪਾਤੀ ਹੈ।
ਅ, ਕੁਛ ਇਸ ਤਰ੍ਹਾਂ ਦਾ ਵੀ ਇੱਕ ਕਾਰਨ ਦੱਸਿਆ ਹੋਵੇ ਕਿ ਕਿਉਂ ਨਹੀਂ ਆਏ ਸੀਐਮ ਜਾਂ ਕੁਝ ਇਸ ਤਰ੍ਹਾਂ ਦਾ ਵੀ ਹੋਇਆ ਹੈਗਾ ਜਾਂ?
ਨਹੀਂ ਜੀ, ਪਰਸਨਲੀ ਅਪੀਅਰੈਂਸ ਉਹਨਾਂ ਦੀ ਰਿਕੁਆਇਰਡ ਨਹੀਂ ਸੀ, ਜ਼ਰੂਰੀ ਨਹੀਂ ਸੀ ਵੀ ਉਹਨਾਂ ਦਾ ਮੈਂਡੇਟਰੀ ਨਹੀਂ ਸੀ ਪਰਸਨਲੀ ਆਉਣਾ। ਉਹਨਾਂ ਦੇ ਬਿਹਾਫ ਤੇ ਉਹਨਾਂ ਦੇ ਵਕੀਲ ਪੇਸ਼ ਹੋ ਸਕਦੇ ਸੀ ਤੇ ਇਸ ਕਰਕੇ ਇਹਨਾਂ ਦੇ ਵਕੀਲ ਪੇਸ਼ ਹੋ ਗਏ। ਇਸ ਕਰਕੇ ਉਹਨਾਂ ਨੂੰ ਇਹ ਕੋਰਟ 'ਚ ਕੋਈ ਸਪੈਸੀਫਿਕ ਦੱਸਣ ਦੀ, ਰੀਜ਼ਨ ਦੇਣ ਦੀ ਲੋੜ ਨਹੀਂ ਸੀ ਵੀ ਮੈਂ ਪਰਸਨਲੀ ਕਿਉਂ ਨਹੀਂ ਪੇਸ਼ ਹੋ ਰਿਹਾ।
ਓਕੇ ਜੀ। ਤਰੀਕ ਸੀ ਅੱਜ Sukhbir Singh Badal ਔਰ Bhagwant Mann ਵਾਲੇ ਮਾਮਲੇ 'ਚ ਕੀ ਹੋਇਆ ਹੈਗਾ ਔਰ ਕਿਸ ਤਰ੍ਹਾਂ ਦਾ?
ਉਹਦੇ 'ਚ ਅੱਜ ਸੀ ਜੀ ਸਰਦਾਰ ਭਗਵੰਤ ਸਿੰਘ ਮਾਨ ਨੇ ਅੱਜ ਪੇਸ਼ ਹੋਣਾ ਸੀ, Summon ਉਹਨਾਂ ਨੂੰ ਰਿਸੀਵ ਹੋ ਗਏ ਸੀਗੇ। ਉਹਦਾ ਜਿਹੜਾ ਅਸੀਂ ਰਜਿਸਟਰਡ ਪੋਸਟ ਨਾਲ Summon ਗਏ ਸੀ, ਉਹਦੀ ਡਿਟੇਲ ਕੋਰਟ ਨੂੰ ਦੇਤੀ ਸੀ ਵੀ ਚੌਵੀ ਤਰੀਕ ਨੂੰ, ਚੌਵੀ ਜਨਵਰੀ ਨੂੰ Summon ਉਹਨਾਂ ਦੇ ਜਿਹੜਾ ਦਿੱਤਾ ਐਡਰੈਸ ਆ ਉਹਦੇ ਤੇ ਰਿਸੀਵ ਹੋ ਚੁੱਕਿਆ ਹੈ। ਤੇ ਫਿਰ ਸਰਦਾਰ ਇਕਬਾਲ ਸਿੰਘ ਬੁੱਟਰ ਨੇ ਮੀਮੋ ਆਫ ਅਪੀਅਰੈਂਸ ਦੇ ਕੇ ਉਹਨਾਂ ਵੱਲੋਂ ਹਾਜ਼ਰੀ ਲਵਾਤੀ ਹੈ ਤੇ ਨੈਕਸਟ ਡੇਟ ਜਿਹੜੀ ਹੈ ਉੱਨੀ ਮਾਰਚ ਉਹਨਾਂ ਦਾ ਰਿਟਨ ਸਟੇਟਮੈਂਟ ਜਵਾਬ ਦਾਵਾ ਦੇਣ ਵਾਸਤੇ ਕੋਰਟ ਨੇ ਪਾਤੀ ਹੈ।
ਅ, ਕੁਛ ਇਸ ਤਰ੍ਹਾਂ ਦਾ ਵੀ ਇੱਕ ਕਾਰਨ ਦੱਸਿਆ ਹੋਵੇ ਕਿ ਕਿਉਂ ਨਹੀਂ ਆਏ ਸੀਐਮ ਜਾਂ ਕੁਝ ਇਸ ਤਰ੍ਹਾਂ ਦਾ ਵੀ ਹੋਇਆ ਹੈਗਾ ਜਾਂ?
ਨਹੀਂ ਜੀ, ਪਰਸਨਲੀ ਅਪੀਅਰੈਂਸ ਉਹਨਾਂ ਦੀ ਰਿਕੁਆਇਰਡ ਨਹੀਂ ਸੀ, ਜ਼ਰੂਰੀ ਨਹੀਂ ਸੀ ਵੀ ਉਹਨਾਂ ਦਾ ਮੈਂਡੇਟਰੀ ਨਹੀਂ ਸੀ ਪਰਸਨਲੀ ਆਉਣਾ। ਉਹਨਾਂ ਦੇ ਬਿਹਾਫ ਤੇ ਉਹਨਾਂ ਦੇ ਵਕੀਲ ਪੇਸ਼ ਹੋ ਸਕਦੇ ਸੀ ਤੇ ਇਸ ਕਰਕੇ ਇਹਨਾਂ ਦੇ ਵਕੀਲ ਪੇਸ਼ ਹੋ ਗਏ। ਇਸ ਕਰਕੇ ਉਹਨਾਂ ਨੂੰ ਇਹ ਕੋਰਟ 'ਚ ਕੋਈ ਸਪੈਸੀਫਿਕ ਦੱਸਣ ਦੀ, ਰੀਜ਼ਨ ਦੇਣ ਦੀ ਲੋੜ ਨਹੀਂ ਸੀ ਵੀ ਮੈਂ ਪਰਸਨਲੀ ਕਿਉਂ ਨਹੀਂ ਪੇਸ਼ ਹੋ ਰਿਹਾ।
ਓਕੇ ਜੀ। ਤਰੀਕ ਸੀ ਅੱਜ Sukhbir Singh Badal ਔਰ Bhagwant Mann ਵਾਲੇ ਮਾਮਲੇ 'ਚ ਕੀ ਹੋਇਆ ਹੈਗਾ ਔਰ ਕਿਸ ਤਰ੍ਹਾਂ ਦਾ?
ਉਹਦੇ 'ਚ ਅੱਜ ਸੀ ਜੀ ਸਰਦਾਰ ਭਗਵੰਤ ਸਿੰਘ ਮਾਨ ਨੇ ਅੱਜ ਪੇਸ਼ ਹੋਣਾ ਸੀ, Summon ਉਹਨਾਂ ਨੂੰ ਰਿਸੀਵ ਹੋ ਗਏ ਸੀਗੇ। ਉਹਦਾ ਜਿਹੜਾ ਅਸੀਂ ਰਜਿਸਟਰਡ ਪੋਸਟ ਨਾਲ Summon ਗਏ ਸੀ, ਉਹਦੀ ਡਿਟੇਲ ਕੋਰਟ ਨੂੰ ਦੇਤੀ ਸੀ ਵੀ ਚੌਵੀ ਤਰੀਕ ਨੂੰ, ਚੌਵੀ ਜਨਵਰੀ ਨੂੰ Summon ਉਹਨਾਂ ਦੇ ਜਿਹੜਾ ਦਿੱਤਾ ਐਡਰੈਸ ਆ ਉਹਦੇ ਤੇ ਰਿਸੀਵ ਹੋ ਚੁੱਕਿਆ ਹੈ। ਤੇ ਫਿਰ ਸਰਦਾਰ ਇਕਬਾਲ ਸਿੰਘ ਬੁੱਟਰ ਨੇ ਮੀਮੋ ਆਫ ਅਪੀਅਰੈਂਸ ਦੇ ਕੇ ਉਹਨਾਂ ਵੱਲੋਂ ਹਾਜ਼ਰੀ ਲਵਾਤੀ ਹੈ ਤੇ ਨੈਕਸਟ ਡੇਟ ਜਿਹੜੀ ਹੈ ਉੱਨੀ ਮਾਰਚ ਉਹਨਾਂ ਦਾ ਰਿਟਨ ਸਟੇਟਮੈਂਟ ਜਵਾਬ ਦਾਵਾ ਦੇਣ ਵਾਸਤੇ ਕੋਰਟ ਨੇ ਪਾਤੀ ਹੈ।
ਅ, ਕੁਛ ਇਸ ਤਰ੍ਹਾਂ ਦਾ ਵੀ ਇੱਕ ਕਾਰਨ ਦੱਸਿਆ ਹੋਵੇ ਕਿ ਕਿਉਂ ਨਹੀਂ ਆਏ ਸੀਐਮ ਜਾਂ ਕੁਝ ਇਸ ਤਰ੍ਹਾਂ ਦਾ ਵੀ ਹੋਇਆ ਹੈਗਾ ਜਾਂ?
ਨਹੀਂ ਜੀ, ਪਰਸਨਲੀ ਅਪੀਅਰੈਂਸ ਉਹਨਾਂ ਦੀ ਰਿਕੁਆਇਰਡ ਨਹੀਂ ਸੀ, ਜ਼ਰੂਰੀ ਨਹੀਂ ਸੀ ਵੀ ਉਹਨਾਂ ਦਾ ਮੈਂਡੇਟਰੀ ਨਹੀਂ ਸੀ ਪਰਸਨਲੀ ਆਉਣਾ। ਉਹਨਾਂ ਦੇ ਬਿਹਾਫ ਤੇ ਉਹਨਾਂ ਦੇ ਵਕੀਲ ਪੇਸ਼ ਹੋ ਸਕਦੇ ਸੀ ਤੇ ਇਸ ਕਰਕੇ ਇਹਨਾਂ ਦੇ ਵਕੀਲ ਪੇਸ਼ ਹੋ ਗਏ। ਇਸ ਕਰਕੇ ਉਹਨਾਂ ਨੂੰ ਇਹ ਕੋਰਟ 'ਚ ਕੋਈ ਸਪੈਸੀਫਿਕ ਦੱਸਣ ਦੀ, ਰੀਜ਼ਨ ਦੇਣ ਦੀ ਲੋੜ ਨਹੀਂ ਸੀ ਵੀ ਮੈਂ ਪਰਸਨਲੀ ਕਿਉਂ ਨਹੀਂ ਪੇਸ਼ ਹੋ ਰਿਹਾ।
ਓਕੇ ਜੀ। ਤਰੀਕ ਸੀ ਅੱਜ Sukhbir Singh Badal ਔਰ Bhagwant Mann ਵਾਲੇ ਮਾਮਲੇ 'ਚ ਕੀ ਹੋਇਆ ਹੈਗਾ ਔਰ ਕਿਸ ਤਰ੍ਹਾਂ ਦਾ?
ਉਹਦੇ 'ਚ ਅੱਜ ਸੀ ਜੀ ਸਰਦਾਰ ਭਗਵੰਤ ਸਿੰਘ ਮਾਨ ਨੇ ਅੱਜ ਪੇਸ਼ ਹੋਣਾ ਸੀ, Summon ਉਹਨਾਂ ਨੂੰ ਰਿਸੀਵ ਹੋ ਗਏ ਸੀਗੇ। ਉਹਦਾ ਜਿਹੜਾ ਅਸੀਂ ਰਜਿਸਟਰਡ ਪੋਸਟ ਨਾਲ Summon ਗਏ ਸੀ, ਉਹਦੀ ਡਿਟੇਲ ਕੋਰਟ ਨੂੰ ਦੇਤੀ ਸੀ ਵੀ ਚੌਵੀ ਤਰੀਕ ਨੂੰ, ਚੌਵੀ ਜਨਵਰੀ ਨੂੰ Summon ਉਹਨਾਂ ਦੇ ਜਿਹੜਾ ਦਿੱਤਾ ਐਡਰੈਸ ਆ ਉਹਦੇ ਤੇ ਰਿਸੀਵ ਹੋ ਚੁੱਕਿਆ ਹੈ। ਤੇ ਫਿਰ ਸਰਦਾਰ ਇਕਬਾਲ ਸਿੰਘ ਬੁੱਟਰ ਨੇ ਮੀਮੋ ਆਫ ਅਪੀਅਰੈਂਸ ਦੇ ਕੇ ਉਹਨਾਂ ਵੱਲੋਂ ਹਾਜ਼ਰੀ ਲਵਾਤੀ ਹੈ ਤੇ ਨੈਕਸਟ ਡੇਟ ਜਿਹੜੀ ਹੈ ਉੱਨੀ ਮਾਰਚ ਉਹਨਾਂ ਦਾ ਰਿਟਨ ਸਟੇਟਮੈਂਟ ਜਵਾਬ ਦਾਵਾ ਦੇਣ ਵਾਸਤੇ ਕੋਰਟ ਨੇ ਪਾਤੀ ਹੈ।
ਅ, ਕੁਛ ਇਸ ਤਰ੍ਹਾਂ ਦਾ ਵੀ ਇੱਕ ਕਾਰਨ ਦੱਸਿਆ ਹੋਵੇ ਕਿ ਕਿਉਂ ਨਹੀਂ ਆਏ ਸੀਐਮ ਜਾਂ ਕੁਝ ਇਸ ਤਰ੍ਹਾਂ ਦਾ ਵੀ ਹੋਇਆ ਹੈਗਾ ਜਾਂ?
ਨਹੀਂ ਜੀ, ਪਰਸਨਲੀ ਅਪੀਅਰੈਂਸ ਉਹਨਾਂ ਦੀ ਰਿਕੁਆਇਰਡ ਨਹੀਂ ਸੀ, ਜ਼ਰੂਰੀ ਨਹੀਂ ਸੀ ਵੀ ਉਹਨਾਂ ਦਾ ਮੈਂਡੇਟਰੀ ਨਹੀਂ ਸੀ ਪਰਸਨਲੀ ਆਉਣਾ। ਉਹਨਾਂ ਦੇ ਬਿਹਾਫ ਤੇ ਉਹਨਾਂ ਦੇ ਵਕੀਲ ਪੇਸ਼ ਹੋ ਸਕਦੇ ਸੀ ਤੇ ਇਸ ਕਰਕੇ ਇਹਨਾਂ ਦੇ ਵਕੀਲ ਪੇਸ਼ ਹੋ ਗਏ। ਇਸ ਕਰਕੇ ਉਹਨਾਂ ਨੂੰ ਇਹ ਕੋਰਟ 'ਚ ਕੋਈ ਸਪੈਸੀਫਿਕ ਦੱਸਣ ਦੀ, ਰੀਜ਼ਨ ਦੇਣ ਦੀ ਲੋੜ ਨਹੀਂ ਸੀ ਵੀ ਮੈਂ ਪਰਸਨਲੀ ਕਿਉਂ ਨਹੀਂ ਪੇਸ਼ ਹੋ ਰਿਹਾ।
ਓਕੇ ਜੀ।